all2news channel ਦੇ ਵਿੱਚ ਤੁਹਾਡਾ ਸਵਾਗਤ। DSP Kulwant Singh ਅਤੇ Inspector Onkar Singh Brar ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਕੈਂਪ ਲਗਾਏ ਗਏ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਸ਼ੇ ਦੇ ਕਾਲੇ ਕਾਰੋਬਾਰ ਨੂੰ ਰੋਕਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਲੜੀ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਮਾਨਯੋਗ ਐਸਐਸਪੀ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਹੇਠ DSP Kulwant Singh Tanda ਅਤੇ ਥਾਣਾ ਮੁਖੀ Inspector Onkar Singh Brar ਵੱਲੋਂ ਟਾਂਡਾ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਵੇਂ ਖੁੰਡਾ, ਜਾਹੂਰਾ, ਖੱਖਾ, ਕੋੜਾਵਾਹਾ, ਦੇਹਰੀਵਾਲ, ਬੈਚਾ, ਕਲੋਆ, ਬਾਬਕ, ਦਰੀਆਂ ਆਦਿ ਪਿੰਡਾਂ ਦੇ ਵਿੱਚ ਨਸ਼ਾ ਵਿਰੋਧੀ ਜਾਗਰੂਕ ਕੈਂਪ ਲਗਾਏ ਗਏ। ਤੁਸੀਂ ਦੇਖ ਰਹੇ ਹੋ ਅੱਡਾ ਸਾਰਾ ਤੋਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਉਹਨੂੰ ਉਹਦੇ ਇਲਾਜ ਵਾਸਤੇ ਡੀ ਐਡਿਕਸ਼ਨ ਸੈਂਟਰ ਤੇ ਦੂਸਰਾ ਜਿਹੜਾ ਵੇਚਦਾ ਆ ਉਹਦੇ ਵਾਸਤੇ ਜੇਲ੍ਹਾਂ, ਜਿਹੜਾ ਆਪਣੇ ਵੇਚ ਵੇਚ ਕੇ ਜਿਨ੍ਹਾਂ ਨੇ ਵੱਡੇ ਪ੍ਰਾਪਰਟੀਆਂ ਬਣਾ ਲਈਆਂ, ਜਿਨ੍ਹਾਂ ਨੇ ਪ੍ਰਾਪਰਟੀਆਂ ਦੀ ਸਾਰੀ ਅਸੈਸਮੈਂਟ ਕਰਕੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਸਰਕਾਰ ਵੱਲੋਂ ਪਲੱਜ ਕੀਤੀਆਂ ਜਾ ਰਹੀਆਂ। ਜਦੋਂ ਪੁਰਾਣੇ ਸਮੇਂ 'ਚ ਅੱਤਵਾਦ ਸੀਗਾ, ਇੱਕ ਸਮੇਂ ਅੱਤਵਾਦ ਇੰਨਾ ਜ਼ਿਆਦਾ ਵੱਧ ਗਿਆ ਤੇ ਲੋਕਾਂ ਨੂੰ ਇਸ ਤਰ੍ਹਾਂ ਲੱਗਣ ਲੱਗ ਪਿਆ ਵੀ ਖਰੇ ਅੱਤਵਾਦ ਖਤਮ ਨਹੀਂ ਹੋਣਾ। ਜਦੋਂ ਸਾਡੀ ਪਬਲਿਕ ਨੇ ਸਾਥ ਦਿੱਤਾ, ਪੁਲਿਸ ਨੇ, ਤਾਂ ਸਾਰੇ ਸਮਾਜ ਨੇ ਰਲ ਕੇ ਉਸ ਚੀਜ਼ ਦਾ ਵਿਰੋਧ ਕੀਤਾ ਤੇ ਇੱਕ ਸਾਲ ਦੇ ਵਿੱਚ ਵਿੱਚ ਅੱਤਵਾਦ ਖਤਮ ਹੋ ਗਿਆ, ਜਿਸ ਦਾ ਆਨੰਦ ਆਪਾਂ ਸਾਰੇ ਮਾਣ ਰਹੇ ਹਾਂ। ਅੱਤਵਾਦ ਦੇ ਦੌਰਾਨ ਤੁਸੀਂ ਦੇਖਦੇ ਸੀਗੇ ਵੀ 5 ਵਜੇ ਬੱਸਾਂ ਗੱਡੀਆਂ ਸਾਰੀਆਂ ਬੰਦ ਹੋ ਜਾਂਦੀਆਂ ਸੀਗੀਆਂ ਤੇ ਲੋਕ ਆਪਣੇ ਘਰਾਂ ਚੋਂ ਬਾਹਰ ਨਹੀਂ ਸੀ ਨਿਕਲਦੇ। ਅੱਜ ਵੀ ਉਹ ਸਮਾਂ ਆ ਗਿਆ, ਜੇ ਅਸੀਂ ਸਾਰਿਆਂ ਨੇ ਡਰੱਗ ਦੇ ਖਿਲਾਫ ਮਿਲ ਕੇ ਹੰਬਲਾ ਮਾਰਾਂਗੇ ਤਾਂ ਬਹੁਤੀ ਦੇਰ ਨਹੀਂ ਲੱਗਣੀ ਕਿ ਸਾਡਾ ਸਮਾਜ ਬਿਲਕੁਲ ਡਰੱਗ ਫ੍ਰੀ ਹੋ ਜਾਵੇਗਾ। ਮੈਨੂੰ ਸਰਪੰਚ ਸਾਹਿਬ ਨੇ ਹੁਣੀ ਦੱਸਿਆ ਵੀ ਸਾਡੇ ਪਿੰਡ ਦੇ 4-5 ਬੰਦੇ ਸੀਗੇ ਨਸ਼ੇੜੀ, ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਕੇ ਤੇ ਜੇਲ੍ਹ ਵਿੱਚ ਆ। ਉੱਦਣ ਦੀਆਂ ਕਹਿੰਦੇ ਕੋਈ ਸਾਡੇ ਚੋਰੀ ਨਹੀਂ ਹੋਈ, ਕੋਈ ਮੋਟਰਾਂ ਤੋਂ ਤਾਰਾਂ ਨਹੀਂ ਲੱਥੀਆਂ, ਕੋਈ ਕੁਛ ਨਹੀਂ ਲੱਥਿਆ। ਇਹ ਤੁਸੀਂ ਆਪ ਰਿਜ਼ਲਟ ਦੇਖ ਲਿਆ ਵੀ ਨਸ਼ੇੜੀਆਂ ਦਾ ਕਾਰੋਬਾਰ ਜਿਹੜਾ ਸਾਰਾ ਆ ਉਹ ਚੋਰੀਆਂ ਚੱਕੀਆਂ ਤੇ ਆਪਣੇ ਖੋਹਾਂ ਬਾਜੀ ਦਾ ਸ਼ੁਰੂ ਕਰ ਹੋ ਜਾਂਦਾ। ਜੇ ਆਪਾਂ ਨਸ਼ੇੜੀਆਂ ਦੇ ਇਲਾਜ ਕਰਾ ਲਈਏ ਤੇ ਉਹ ਇਸ ਕੰਮ ਤੋਂ ਵਰਜੇ ਜਾਣਗੇ। ਜਿਹੜੇ ਵੇਚਣ ਵਾਲੇ ਉਹਨਾਂ ਨੂੰ ਜੇਲ੍ਹ ਭੇਜੀਏ ਤੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਉਹਨਾਂ ਦੇ ਆਪਾਂ ਪਲੱਜ ਕਰਵਾਈਏ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਗੱਲ ਵਿੱਚ ਸਾਡਾ ਸਾਥ ਦੇਵੋਗੇ। ਆਪਾਂ ਰਲ ਕੇ ਹੰਬਲਾ ਮਾਰੀਏ ਤੇ ਪੰਜਾਬ ਨੂੰ ਡਰੱਗ ਫ੍ਰੀ ਬਣਾਈਏ। ਬਾਕੀ ਤੁਸੀਂ ਕੋਈ ਵੀ ਆਪਣਾ ਵਿਚਾਰ ਸੁਝਾਅ ਸਾਨੂੰ ਦੇਣਾ ਚਾਹੁੰਦੇ ਤਾਂ ਅਸੀਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਆਪੋ ਆਪਣਾ ਜੇ ਕਿਸੇ ਨੇ ਸੁਝਾਅ ਦੇਣਾ ਸਾਨੂੰ ਇੱਥੇ ਦਿਓ।
ਅਸੀਂ ਉਹਨਾਂ ਨੂੰ ਨਸ਼ੇੜੀ ਕਹਿੰਦੇ ਹਾਂ ਤੇ ਅਸੀਂ ਉਹਨਾਂ ਨੂੰ ਬਿਮਾਰ ਕਹਿੰਦੇ ਹਾਂ ਵੀ ਇਹ ਬਿਮਾਰੀ 'ਚ ਜੂਝ ਰਹੇ ਆ। ਉਹਨਾਂ ਲਈ ਟਰੀਟਮੈਂਟ ਕਰਾਉਣ ਲਈ ਤੁਹਾਨੂੰ ਉਤਸ਼ਾਹਤ ਕਰਨਾ ਹੈ ਵੀ ਯਾਰ ਉਹਦੇ ਮਾਂ ਪਿਓ ਨੂੰ ਕਾਉਂਸਲਿੰਗ ਕਰੀਏ। ਦੋਸਤ ਅੱਗੇ ਆ ਜਾਓ ਬੇਟੇ, ਅੱਗੇ ਆ ਜਾਓ ਯਾਰ, ਇੱਥੇ ਅੱਗੇ ਆਓ, ਤੁਹਾਡੀ ਬਹੁਤ ਲੋੜ ਆ ਸਾਨੂੰ, ਇੱਥੇ ਆਓ ਸਾਡੇ ਕੋਲੇ।
ਵੀ ਜਿਹੜਾ ਬੱਚਾ ਬਿਮਾਰੀ ਇਹ 'ਚ ਵੜ ਗਿਆ, ਉਹਦਾ ਟਰੀਟਮੈਂਟ ਕਰਾਉਣ ਲਈ ਉਹਦੇ ਮਾਂ ਪਿਓ ਨਾਲ ਗੱਲ ਕਰੀਏ, ਉਹਦੇ ਭੈਣ ਭਰਾ ਨਾਲ ਗੱਲ ਕਰੀਏ। ਤੁਸੀਂ ਪਿੰਡ ਦੇ ਮੁਅੱਜ਼ਜ਼ ਆ, ਯੂਥ ਸਾਰੀ ਆ, ਉਹਦੇ ਮਾਂ ਪਿਓ ਨੂੰ ਮੋਟੀਵੇਟ ਕਰੀਏ। ਸਾਡੇ ਨਾਲ ਧਿਆਨ 'ਚ ਲਿਆਓ, ਅਸੀਂ ਆਪਣੀ ਗੱਡੀ 'ਤੇ ਸਰਕਾਰ ਦੇ ਬਹੁਤ ਸਾਰੇ ਓਟ ਸੈਂਟਰ ਹੈਗੇ ਨੇ, ਡਰੱਗ ਐਡੀਕਸ਼ਨ ਸੈਂਟਰ ਆ, ਉੱਥੇ ਲੈ ਕੇ ਜਾਈਏ। ਅਸੀਂ ਇੱਕ ਹੀ ਬੱਚਾ ਬਚਾ ਲਈਏ ਅਤੇ ਸਮਝ ਲਓ ਵੀ ਪਿੰਡ ਦੀ ਬਹੁਤ ਵੱਡੀ ਤਰੱਕੀ ਹੈ ਵੀ ਯਾਰ ਕਿਸੇ ਪਰਿਵਾਰ ਦੇ ਸਹਾਰਾ ਬਣੇ। ਤੁਸੀਂ ਬਣ ਜਾਓ, ਸਾਨੂੰ ਸਾਥ ਲੈ ਲਓ, ਸਾਡੇ ਤੋਂ ਕਿਸੇ ਡਾਕਟਰ ਦੀ ਹੈਲਪ ਲੈਣੀ ਆ, ਪਿੰਡ 'ਚ ਲਿਆ ਕੇ ਉੱਥੇ ਉਹ ਲੈ ਆਉਣੇ ਆ। ਕਿਸੇ ਕਾਉਂਸਲਰ ਦੀ ਲੋੜ ਹੈ ਜਿਹੜਾ ਬੱਚੇ ਨੂੰ ਗਾਈਡਸ ਕਰ ਸਕਦਾ, ਉਹਨੂੰ ਲੈ ਆਓ, ਲੈ ਆਵਾਂਗੇ। ਜੋ ਤੁਹਾਡੀ ਚਾਹਤ, ਤੁਹਾਡੀ ਇੱਛਾ ਹੋਊਗੀ, ਉਸ ਪਰਿਵਾਰ ਲਈ ਅਸੀਂ ਕਰਨ ਨੂੰ ਤਿਆਰ ਹਾਂ। ਉਹਦੇ ਪਰਿਵਾਰ ਨੂੰ ਮੈਂ ਭਾਵੇਂ ਆਪਣੀ ਤਨਖਾਹ 'ਚੋਂ ਟਰੀਟਮੈਂਟ ਕਰਾਵਾਂ, ਉਹਦਾ ਪਰਿਵਾਰ ਕਵੇ ਵੀ ਮੇਰਾ ਬੱਚਾ ਚਾਹੀਦਾ, ਇਹਦਾ ਬਾਂਹ ਫੜੋ, ਅਸੀਂ ਫੜਾਂਗੇ। ਜਿਹੜੇ ਵੇਚਣ ਵਾਲੇ ਆ, ਜੇ ਪਿੰਡ 'ਚ ਤੁਹਾਡੇ 4000 ਦੀ ਵਸੋਂ ਹੈ ਨਾ, 4000 ਵੋਟ ਹੈਗੀ ਹੈ ਤਾਂ 6-7 ਹਜ਼ਾਰ ਵਸੋਂ ਹੈਗੀ ਹੈ, ਕੀ 5-6 ਘਰ ਅਸੀਂ ਉਹਨੂੰ ਕਾਬੂ ਕਰ ਸਕਦੇ?
ਵੋਟ ਨਹੀਂ ਸਾਡੀ ਵੋਟ ਹੈਗੀ ਇੱਥੇ 950, 950 ਵੋਟ ਹੈ।
ਕਿੰਨੀ ਵੋਟ ਆ ਜੀ ਇੱਥੇ, ਕਿੰਨੀ ਪਾਪੂਲੇਸ਼ਨ ਆ? 1000, 1000 ਦੀ ਲਾਓ।
ਹਜ਼ਾਰ।
ਕਿੰਨੇ ਕੁ ਘਰ ਆ ਜੀ ਜਿਹੜੇ ਪੀਣ ਵੇਚਣ ਵਾਲੇ ਆ? ਕਿੰਨੇ ਕੁ ਘਰ ਆ ਸਾਹਿਬ ਸਾਹਿਬ, ਕਿੰਨੇ ਘਰ ਹੋਣਗੇ
ਨਹੀਂ, ਸਾਡੇ ਪਿੰਡ ਵੇਚਣ ਵਾਲਾ ਤਾਂ ਕੋਈ ਹੈ ਨਹੀਂ ਸੀ, ਪੀਣ ਵਾਲੇ ਸੀ, ਉਹ ਅੰਦਰ ਆ ਜਦੋਂ ਤੁਸੀਂ ਕਰਦੇ ਉਦੋਂ।
ਜਿਹੜੇ ਪੀਣ ਵਾਲੇ ਆ? ਕੋਈ ਵੀ ਤੁਹਾਡਾ ਇੱਥੇ ਨੇੜੇ ਤੇੜੇ ਪਿੰਡ ਹੋਊਗਾ, ਉੱਥੋਂ ਦਾ ਕੋਈ ਲੱਭ ਲਓ। ਸਾਡੀਆਂ ਮੋਟਰਾਂ ਦੀਆਂ ਤਾਰਾਂ ਲਾ ਲਈਆਂ, ਗਟਰ ਲਾ ਲਏ, ਹੱਥੀ ਲਾ ਲਈ, ਟੋਕਾ ਚੱਕ ਲਿਆ, ਟਾਇਰ ਲਾ ਲਿਆ।
ਹਾਂਜੀ ਹਾਂਜੀ।
ਇਹ ਨਸ਼ੇੜੀਆਂ ਦੇ ਕੰਮ ਨਹੀਂ ਆ, ਇਹਨਾਂ ਬਿਮਾਰਾਂ ਦੇ ਕੰਮ ਹੈ।
ਹਾਂਜੀ।
ਜ਼ਰੂਰੀ ਨਹੀਂ ਅੱਜ ਉਸ ਪਿੰਡ 'ਚ ਕੰਮ ਕਰਦਾ ਤੇ ਸਾਡੇ ਪਿੰਡ ਉਹ ਧੂੰਆਂ ਨਹੀਂ ਆਉਂਦਾ। ਮੈਨੂੰ ਲੱਗਦਾ ਉਹ ਧੂੰਆਂ ਹੁਣ ਸਾਡੇ ਘਰਾਂ ਤੱਕ ਪਹੁੰਚ ਗਿਆ। ਤੁਹਾਨੂੰ ਤਾਂ ਸੁਣਾਉਣ ਆਏ ਆ, ਤੁਸੀਂ ਨਾ ਕਰਦੇ ਨਾ ਕਰਾਉਂਦੇ। ਇਹ ਉਹਨਾਂ ਲਈ ਹੈਗੇ ਨੇ ਜਿਹੜੇ ਕਰਦੇ ਆ। ਕਿਰਪਾ ਕਰਕੇ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਇਆ ਜਾਵੇ ਤੇ ਮਾਂ ਪਿਓ ਨੂੰ, ਤਾਂ ਆਪਾਂ ਕੰਮ ਕਰ ਲਈਏ। ਵੇਚਣ ਵਾਲਿਆਂ ਨੂੰ ਸਾਡੇ ਵੱਲੋਂ ਪ੍ਰੋਪਰ ਉਹਦਾ ਢੰਗ ਤਰੀਕਾ ਜੋ ਲਾਅ ਦੇ ਅੰਡਰ ਹੈ ਵਰਤਿਆ ਜਾ ਰਿਹਾ। ਤੁਸੀਂ ਰੋਜ਼ ਦੇਖਦੇ ਹੋਵੋਗੇ, ਸਾਡੇ ਵੱਲੋਂ ਪ੍ਰੋਪਰ ਐਫਰਟਸ ਹੈਗੇ ਆ। ਫਿਰ ਵੀ ਤੁਹਾਨੂੰ ਕੋਈ ਕਮੀ ਸਾਡੇ 'ਚ ਵੀ ਲੱਗਦੀ ਹੈ, ਮੇਰੇ ਸਟਾਫ 'ਚ ਲੱਗਦੀ ਹੈ ਤੇ ਮੈਂ ਜ਼ਿੰਮੇਵਾਰ, ਮੇਰੇ 'ਚ ਲੱਗਦੀ ਹੈ ਤੇ ਸਾਡੇ ਸੀਨੀਅਰ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਬੈਠੇ ਨੇ। ਡੀਜੀਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਘਰ ਘਰ ਤੱਕ ਸੁਨੇਹਾ ਪਹੁੰਚਾਉਣ ਲਈ ਇਹ ਉਪਰਾਲਾ ਕੀਤਾ, ਜਿਹਦੇ ਕਰਕੇ ਤੁਹਾਡੇ ਕੋਲ ਪਹੁੰਚ ਕੀਤੀ ਹੈ। ਇਹ ਨਹੀਂ ਹੈ ਵੀ ਸਾਡੇ 'ਚ ਵੀ ਕਮੀ ਹੋ ਸਕਦੀ ਹੈ। ਜੇ ਤੁਸੀਂ ਸਾਡੀ ਕਮੀ ਲੁਕਾਓਗੇ ਤੇ ਸ਼ਾਇਦ ਕੱਲ੍ਹ ਨੂੰ ਹੋਰ ਨੁਕਸਾਨ ਹੋ ਸਕਦਾ, ਭਾਵੇਂ ਡਰੱਗ ਦੀ ਹੈ, ਭਾਵੇਂ ਅਦਰ ਕਿਸੇ ਕੇਸ ਦੀ ਹੈ, ਜਿਹਦੇ 'ਚ ਲੱਗ ਰਿਹਾ ਵੀ ਇਹ ਪੁਲਿਸ ਵੱਲੋਂ ਸਹੀ ਨਹੀਂ ਕੀਤਾ ਜਾ ਰਿਹਾ, ਉਹਦੇ ਲਈ ਜ਼ਰੂਰ ਆਵਾਜ਼ ਉਠਾਓ, ਹੱਥ ਖੜ੍ਹਾ ਕਰੋ ਵੀ ਇਹ ਗਲਤ ਕੰਮ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਕਿਸੇ ਪੰਚਾਇਤ 'ਚ 10 ਬੰਦੇ ਗਏ ਆ, ਕਿਸੇ 'ਚ 2 ਗਏ ਆ, 10 ਵਾਲੇ ਝੂਠ ਦੀ ਕਨਵਿੰਸ ਕਰਾ ਕੇ ਸੱਚ ਵਾਲੇ ਤੋਂ ਬੋਲਣ ਦਾ ਮੌਕਾ ਨਹੀਂ ਮਿਲਿਆ। ਉਹਦੇ ਲਈ ਵੀ ਸਾਡੇ ਧਿਆਨ 'ਚ ਲਿਆਓ। ਹਾਂ, ਕਿਸੇ ਕੰਮ 'ਚ ਦੇਰੀ ਹੋ ਸਕਦੀ ਹੈ, ਕਿਉਂਕਿ ਜਿੰਨੀ ਮੈਨ ਪਾਵਰ ਉਹਨੂੰ ਪ੍ਰੋਪਰ ਯੂਟੀਲਾਈਜ਼ ਅਸੀਂ ਕਰ ਰਹੇ ਹਾਂ। ਇਹ ਅੱਜ ਦਾ ਕੰਮ ਸਵੇਰ 'ਤੇ ਹੋ ਸਕਦਾ, ਇਹ ਨਹੀਂ ਕੰਮ ਵੀ ਕੋਈ ਕੰਮ ਨਾ ਹੋਵੇ। ਮੈਂ ਆਪਣੀ ਫੋਰਸ ਤੋਂ ਵੱਧ ਤੋਂ ਵੱਧ ਟਾਈਮ ਦੇ ਕੇ 20-20 ਘੰਟੇ ਡਿਵੋਟ ਕਰੀਦੇ ਆ ਆਪਣੀ ਡਿਊਟੀ ਲਈ, ਅਤੇ ਕੋਈ ਕੰਮ ਰਹਿ ਗਿਆ ਤਾਂ ਉਹਨੂੰ ਠੀਕ ਕਰਨ ਦੇ ਵੀ ਰਿਸਪੋਂਸੀਬਿਲਟੀ ਮੇਰੀ ਹੈ।
ਜਿਹੜੇ ਲੇਡੀ ਨਾਲ ਕ੍ਰਾਈਮ ਹੁੰਦੇ ਆ, ਹਰ ਜਗ੍ਹਾ ਹੁੰਦਾ, ਨਾ ਚੌਂਕੀ ਜਾਓ ਨਾ ਸਾਡੇ ਕੋਲੇ ਆਓ, ਪਿੰਡ ਜਾ ਕੇ ਸਾਨੂੰ ਟੈਲੀਫੋਨ ਕਰੋ। ਪਿੰਡੋਂ ਬੈਠ ਕੇ ਕਿਸੇ ਵੀ ਹੈਲਪਲਾਈਨ 'ਤੇ ਕਰ ਦਿਓ। ਮੇਰਾ ਨੰਬਰ ਆ 9877800005। ਸਾਡਾ 24 ਘੰਟੇ ਮੈਂ ਨੰਬਰ ਅਟੈਂਡ ਕਰਦਾ, ਨਹੀਂ ਅਟੈਂਡ ਹੁੰਦਾ ਤਾਂ ਬੈਕ ਕਾਲ ਕਰਦਾ, ਕਦੇ ਕੋਰਟ ਕਚਹਿਰੀ ਜਾਣਾ ਪੈ ਜਾਂਦਾ। ਅਤੇ ਤੁਸੀਂ ਦੱਸੋ, ਸਾਡੇ ਕੋਲ ਲੇਡੀ ਸਟਾਫ ਪ੍ਰੋਪਰ ਹੈਗਾ, ਅਸੀਂ ਆਪਣੇ ਵਹੀਕਲ 'ਤੇ ਤੁਹਾਡੇ ਪਿੰਡ 'ਚ ਕਿਸੇ ਸਾਂਝੀ ਜਗ੍ਹਾ ਬੈਠ ਕੇ ਉਸ ਲੇਡੀ ਦਾ ਕੋਈ ਵੀ ਇਸ਼ੂ ਆ ਉਹਨੂੰ ਸੋਲਵ ਕਰਨ ਲਈ ਪਾਬੰਦ ਹੈਗੇ ਅਸੀਂ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡਾ ਕੋਈ ਕੈਂਪ ਪਿਆ, ਉਹ ਵੀ ਅਸੀਂ ਰੈਡੀ ਹਾਂ। ਜਿਹੜੇ ਡਰੱਗ ਵਾਲੇ ਬੰਦੇ ਆ, ਜੋ ਸਾਡੇ ਛੇਵਾਂ ਦਰਿਆ ਕਹਿ ਰਹੇ ਆ, ਮੈਨੂੰ ਨਹੀਂ ਲੱਗਦਾ ਛੇਵਾਂ ਇਹ ਆ। ਜੇ 1000 ਦੀ ਤੁਹਾਡੇ ਪਾਪੂਲੇਸ਼ਨ ਆ ਤੇ ਇੱਕ ਨਾ ਦੋ ਹੋਣਗੇ, ਉਹ ਛੇਵਾਂ ਕਿਸ ਖਾਤੇ ਪੈ ਗਿਆ? ਉਹ ਇੱਕ ਬਾਤ ਨੂੰ ਬਤੰਗੜ ਬਜਾਉਣ ਦੀ ਬਜਾਏ ਉਹਦੇ 'ਤੇ ਵਰਕ ਕਰੀਏ। ਤੁਸੀਂ ਖੜ੍ਹੇ ਹੋਵੋ, ਅਸੀਂ ਕੰਮ ਕਰਨ ਲਈ ਰੈਡੀ ਹਾਂ ਔਰ ਕਰ ਵੀ ਰਹੇ ਹਾਂ। ਜੇ ਕਿਤੇ ਰਹਿ ਗਈ ਕਮੀ ਤਾਂ ਉਹਨੂੰ ਦੂਰ ਕਰਾਂਗੇ। ਕਿਤੇ ਨਾ ਕਿਤੇ ਤਾਂ ਸਾਡੇ 'ਚ ਵੀ ਕਮੀ ਹੈ ਨਾ, ਜਿਹੜਾ ਤਾਂ ਇੱਥੋਂ ਤੱਕ ਹੋਇਆ। ਇਹ ਕਮੀ ਅਸੀਂ ਇਹਨੂੰ ਇਗਨੋਰ ਨਹੀਂ ਕਰਦੇ ਵੀ ਸਾਡੇ 'ਚ ਕਮੀ ਹੈ, ਕਮੀ ਹੈਗੀ ਸੀਗੀ, ਉਹਨੂੰ ਠੀਕ ਕਰਨ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਔਰ ਕਰ ਰਹੇ ਹਾਂ। ਔਰ ਇਹਨਾਂ ਦੀਆਂ ਪ੍ਰਾਪਰਟੀਆਂ ਜਿੰਨੀਆਂ ਤੁਸੀਂ ਚੌਟਾਲੇ ਵਗੈਰਾ ਦੇ, ਅਸੀਂ ਪਰਸੋਂ ਉੱਥੇ ਮੀਟਿੰਗ ਕੀਤੀ ਔਰ ਇਹਨਾਂ ਦੀਆਂ ਹਰੇਕ ਚਮਚਿਆਂ ਤੱਕ ਅਸੀਂ ਨੋਟਿਸ ਕੀਤਾ ਔਰ ਉਹ ਸਾਰੀਆਂ ਅਸੀਂ ਫਰੀਜ਼ ਕਰਾ ਰਹੇ ਹਾਂ 68 NDPS act ਦੇ ਤਹਿਤ। ਔਰ ਆਉਣ ਵਾਲੇ ਤਾਂ ਦਿਨਾਂ 'ਤੇ ਵੇਖੋਗੇ ਇਹਨਾਂ ਦੇ ਘਰੇ ਬਾਹਰ ਨੋਟਿਸ ਲੱਗੇ ਹੋਣਗੇ ਔਰ ਜਿੰਦੇ ਲੱਗੇ ਹੋਣਗੇ ਇਹਨਾਂ ਦੇ। ਲੋਕੀ ਮੀਨਜ਼ ਜਿਹੜੇ ਵਸਨੀਕ ਆ, ਜਿੱਥੇ ਪ੍ਰੋਬਲਮ ਹੈਗੀ ਆ, ਸਾਨੂੰ ਬਹੁਤ ਸਾਥ ਦੇ ਰਹੇ ਆ। ਚੌਟਾਲੇ ਪਿੰਡ ਗਏ, ਅਗਲੇ ਦਿਨ ਹੀ ਮੈਸੇਜ, ਨਾਲ ਹੀ ਤਿੰਨ ਬੰਦੇ ਪੀਣ ਵਾਲੇ ਫੜੇ, ਨਾਲ ਹੀ ਵੇਚਣ ਵਾਲੇ ਫੜਿਆ, ਪੀਣ ਵਾਲੇ ਦਾਖਲ ਕਰਾਤੇ, ਵੇਚਣ ਵਾਲਾ ਜੇਲ੍ਹ। ਚੰਡੀਗੜ੍ਹ ਕਲੋਨੀ ਗਏ, ਨਾਲ ਹੀ ਟੈਲੀਫੋਨ, ਨਾਲ ਹੀ ਬੰਦਾ ਫੜਿਆ, ਨਾਲ ਹੀ ਜੇਲ੍ਹ। ਕੱਲ੍ਹ ਜਾਜੇ ਪਰਸੋਂ ਮੀਟਿੰਗ ਕੀਤੀ, ਅਗਲੇ ਦਿਨ ਹੀ ਤੁਹਾਡੇ ਵਰਗੇ ਨੇ ਫੋਨ ਕੀਤਾ, ਚੱਲ ਬੰਦਾ ਜੇਲ੍ਹ। ਆਈਆਪੁਰ ਤੋਂ ਫੋਨ, ਜਿੱਥੇ ਇੱਥੇ ਮੀਟਿੰਗਾਂ ਕੀਤੀਆਂ ਲੋਕਾਂ ਨੇ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਦਾ thanks ਕਰਦੇ ਹਾਂ। ਅੱਜ ਸਵੇਰੇ ਅਸੀਂ ਸਵੇਰ ਤੋਂ ਲੱਗੇ ਹਾਂ ਅਤੇ ਸਾਨੂੰ ਪਬਲਿਕ ਬਹੁਤ ਅੱਛੇ ਮੈਸੇਜ ਕਰ ਰਹੀ ਹੈ ਵੀ ਇਹਨੂੰ ਛੁਡਾ ਦਿਓ ਜੀ, ਇਹਨੂੰ ਵਾਰਨਿੰਗ ਦੇ ਦਿਓ ਜੀ, ਇਹਨੂੰ ਫੜ ਲਓ ਜੀ, ਜਿਹੜਾ ਕੰਮ ਹੋ ਰਿਹਾ ਤੁਹਾਡੇ ਕਰਕੇ ਹੋ ਰਿਹਾ।